ਤਹਾਡੀ ਨਸਲ ਬਹੁਤ ਵਧੀਆ ਵਾ ਯਾ ਕਿ ਆਇਆ ਇਹ ਮਨੋ ਬ ਕੁੱਤੀ ਜਿਹੜੀ ਤੁਸੀਂ ਰੱਖੀ ਉਹਦੀ ਨਸਲ ਬਹੁਤ ਵਧੀਆ ਆਹੋ ਬੜੀ ਨਿਆਬ ਨਸਲ ਐ ਸਾਡੇ ਕੋਲ ਉਹਦੇ ਦੋ ਬੱਚੇ ਚਾਹੀਦੇ ਚੌਰੀ ਕੀ ਗੱਲ ਤੁਹਾਡੇ ਆਪਣੇ ਹੈਗੇ ਹੈ ਜੋ ਸਭ ਨਹੀਂ ਨਹੀਂ ਬੱਚੇ ਮਤਲਬ ਕੁੱਤੀ ਦੇ ਬੱਚੇ ਜਿਹੜੇ ਹਨ ਜਿਹੜੀ ਤੁਹਾਡੀ ਨਸਲ ਆ ਹੈਲੋ ਸਾਡਾ ਨਸਲ ਨਹੀਂ ਨਸਲਦਾਰ ਕੁੱਤੀ ਆ ਤੁਹਾਡੇ ਕੋਲ ਜਾਨਵਰ ਦੀ ਕੈਦਿਆ ਹੁੰਦਾ ਇਹ ਪਾਕਿਸਤਾਨ ਚ 2-3 ਬੰਦਿਆਂ ਕੋਲ ਹੀ ਆ ਸਿਰਫ ਉਹ ਕਾਕਾ ਜਾਂ ਟੁਰ ਜਾ ਇੱਥੇ ਕੋਈ ਕੁੱਤੇ ਕਾਤੇ ਨਹੀਂ ਹੈਗੇ ਸਾਡੇ ਕੋਲ ਨਾ ਬੱਚੇ ਜੋ ਸਭ ਬੱਚੇ ਮੰਗਾਇਆ ਮੈਂ ਕੁੱਤੇ ਤੇ ਮੰਗੇ ਹੀ ਨਹੀਂ ਮੈਂ ਨਾ ਬਾਹਰ ਭੇਜਣਾ ਹੁੰਦਾ ਨੂੰ ਤੇ ਆਪਣੇ ਕਿਸੇ ਬੱਚੇ ਨੂੰ ਭੇਜੀ ਤੂੰ ਕੁੱਤੇ ਦੇ ਬੱਚੇ ਨੂੰ ਬਾਹਰ ਭੇਜਣ ਡਿਆ ਕੀ ਕਰਨਾ ਹੈ ਉਹ ਕਾਕਾ 4 ਬੱਚੇ ਦਿੱਤੇ ਹੀ ਕੁੱਤੀ ਨੇ ਅੱਛਾ ਬੜੀ ਨਿਆਬ نسل ਦੀ ਸਾਡੀ ਕੁੱਤੀ ਆ ਹਾਂ ਹਾਂ ਤੋ ਕੋਈ ਨਾ ਗੰਦੀ ਨਸਲ ਦਾ ਦੋ ਬੱਚੇ ਲੈ ਗਿਆ ਇੱਥੇ ਇਹ ਨਾ ਇਹ ਬੱਚੇ ਚੁੱਕਣ ਵਾਲਾ ਨਾ ਗਰੂ ਫਿਰ ਰਿਹਾ ਜੇ ਇੱਥੇ ਤੇ ਮੇਨ ਤੇ ਤੂੰ ਵੀ ਗਰੂ ਚ ਹੀ ਲੱਗਣ ਡਿਆ ਨਹੀਂ ਛੋ ਜੀ ਸਰ ਮੇਰਾ شناਖਤੀ ਕਾਰਡ ਦੇ ਲਓ ਮੈਂ ਇਹ ਚੋਰਾ ਦੇ ਵੀ شناਖਤੀ ਕਾਰਡ ਬਣਾਈ ਹੁੰਦੇ ਆ